ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ 'ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਜਿਹੜਾ ਨੁਕਤਾ ਪਾਉਂਗੀ ਨਾ, ਉਹ ਬਹੁਤ ਹੀ ਅਹਿਮ ਹੈ, ਉਹ ਭੈਣਾਂ ਵਾਸਤੇ ਹੀ ਹੈ ਅਤੇ ਡਿਲੀਵਰੀ ਵਾਸਤੇ, ਘਰੇ ਡਿਲੀਵਰੀ ਸੌਖੀ ਹੋ ਜੇ, ਹੈ ਨਾ। ਅਤੇ ਆਪਣਾ ਕਾਪੀ ਪੈਨਸਲ ਚੱਕ ਲਿਓ ਅਤੇ ਨਾਲੇ ਗੋਡਿਆਂ ਦਾ ਬਹੁਤ ਹੀ ਸੌਖਾ ਜਿਹਾ ਇੱਕ ਇਲਾਜ ਮੇਰੇ ਸਤਿਗੁਰਾਂ ਨੇ ਦੱਸਿਆ ਹੋਇਆ, ਡਿਲੀਵਰੀ ਵਾਲਾ ਸਾਡੇ ਘਰੇ ਵਰਤਿਆ ਹੋਇਆ, ਤੁਹਾਨੂੰ ਸਾਰਾ ਦੱਸੂੰਗੀ। ਅਤੇ ਤੁਸੀਂ ਪਹਿਲਾਂ ਫਿਰ ਹੁਣ ਗੀਤ ਸੁਣੋ। ਇਸ ਗੀਤ ਦੇ ਵਿੱਚ ਇੱਕ ਮੁਟਿਆਰ ਸੱਜ ਵਿਆਹੀ ਦਾ ਘਰ ਵਾਲਾ ਕਿਸੇ ਨੌਕਰੀ 'ਤੇ ਗਿਆ ਅਤੇ ਉਹ ਕਹਿੰਦੀ ਤੁਸੀਂ ਘਰੇ ਆ ਜਾਓ, ਉਹ ਤਰਲੇ ਪਾਉਂਦੀ ਹੈ। ਇਹ ਗੀਤ ਰਾਹੀਂ ਉਹ ਤਰਲੇ ਦੱਸੇ ਹੋਏ ਨੇ। ਅਤੇ ਉਹ ਕਹਿੰਦਾ ਵੀ ਮੇਰੀ ਜਿੱਥੇ ਡਿਊਟੀ ਲੱਗੀ ਹੈ ਨਾ, ਉੱਥੇ ਸ਼ੇਰ ਨੇ, ਉੱਥੇ ਊਠ ਨੇ, ਉੱਥੇ ਬਾਂਦਰ ਨੇ, ਅਤੇ ਮੈਂ ਤਾਂ ਉਹਨਾਂ ਦੀ 'ਤੇ ਡਿਊਟੀ ਲੱਗੀ ਹੋਈ ਹੈ ਮੇਰੀ, ਮੈਂ ਕਿਵੇਂ ਆਵਾਂ, ਹੈ ਨਾ। ਉਹ ਕਹਿੰਦੀ ਉਹਨਾਂ ਦਾ ਪ੍ਰਬੰਧ ਮੈਂ ਕਰਦੀ ਹਾਂ। ਉਹ ਕੀ ਪ੍ਰਬੰਧ ਕਰਦੀ ਹੈ, ਕੀ ਕਹਿੰਦੀ ਹੈ, ਅਤੇ ਤੁਸੀਂ ਇਸ ਗੀਤ ਰਾਹੀਂ ਸੁਣੋ, ਹੈਂ। ਲੈ ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਮਤਲਬ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਗੱਲਾਂ ਤਾਂ ਮੈਂ ਬਹੁਤ ਕਰਨੀਆਂ ਤੁਹਾਡੇ ਨਾਲ, ਮੇਰਾ ਜੀਅ ਕਰਦਾ, ਫਿਰ ਮਾੜੀ ਜਿਹੀ ਵੀਡੀਓ ਲੰਬੀ ਹੋ ਜਾਂਦੀ ਹੈ। ਅੱਛਾ, ਮੇਰੀ ਸਾਰੀ ਵੀਡੀਓ ਅਖੀਰ ਤੱਕ ਦੇਖਿਆ ਕਰੋ, ਹੈ ਨਾ। ਗੀਤ ਵੀ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਹੋ ਜਿਹੇ ਲੱਗੇ। ਤੁਹਾਡੇ ਸੁਣੇ ਸੁਣਾਏ ਗੀਤ ਨੇ, ਤੁਹਾਡੇ ਆਪਣੇ ਗੀਤ ਨੇ, ਅਤੇ ਉਹੀ ਮੈਂ ਤੁਹਾਡੇ ਕੋਲੇ ਦੱਸੀ ਜਾਂਦੀ ਹਾਂ, ਹੈ ਨਾ। ਅਤੇ ਲਓ ਗਾਇਆ ਕਰੋ, ਕਈਆਂ ਨੂੰ ਤਾਂ ਗਾਉਣੇ ਆਉਂਦੇ ਹੀ ਨੇ, ਹੈ ਨਾ। ਕੋਸ਼ਿਸ਼ ਕਰਿਆ ਕਰੋ ਇਹਨਾਂ ਗੀਤਾਂ ਨੂੰ ਗਾਉਣ ਦੀ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਲਿਖ ਪਰਵਾਨਾ ਭੇਜਦੀ ਘਰ ਆ ਜੋ ਵਜ਼ੀਰਾ, ਜੀ ਸਿੰਘਾ ਘਰ ਆ ਜਾਓ ਜੀ ਆਪ ਦੇ। ਜੀ ਨੀ ਦੇਸੀ ਮੈਂ ਜਾਣਾ ਨੀ ਨਾਜੋ, ਜਾਣਾ ਨੀ ਨਾਜੋ, ਗੋਰੀਏ ਉਥੇ ਊਠ ਨੀ ਨਾਜੋ। ਊਠਾਂ ਨੂੰ ਲਾ ਦਿਆਂ ਬੇਰੀਆਂ, ਤੁਹਾਨੂੰ ਲੈ ਘਰ ਆਵਾਂ ਵਜ਼ੀਰਾ। ਜੀ ਸਿੰਘਾ ਤੁਹਾਨੂੰ ਲੈ ਘਰ ਆਵਾਂ ਜੀ ਆਪ ਦੇ।
ਜੀ ਨੀ ਦੇਸੀ ਮੈਂ ਜਾਣਾ ਨੀ ਨਾਜ, ਜਾਣਾ ਨੀ ਨਾਜ ਗੋਰੀਏ, ਉਥੇ ਸ਼ੇਰ ਨੀ ਨਾਜ। ਸ਼ੇਰਾਂ ਨੂੰ ਲਾ ਦਿਆਂ ਪਿੰਜਰੇ, ਤੁਹਾਨੂੰ ਲੈ ਕਰ ਆਵਾਂ ਵਜ਼ੀਰਾ ਜੀ ਸਿੰਘਾ, ਤੁਹਾਨੂੰ ਲੈ ਕਰ ਆਵਾਂ ਜੀ ਆਪ ਦੇ। ਜਿਨੀ ਦੇਸੀ ਮੈਂ ਜਾਣਾ ਨੀ ਨਾਜੋ, ਜਾਣਾ ਨੀ ਨਾਜੋ ਗੋਰੀਏ, ਉਤੇ ਨਾਗ ਨੀ ਨਾਜ। ਨਾਗਾਂ ਨੂੰ ਪਾਵਾਂ ਪਟਾਰੀਆਂ, ਤੁਹਾਨੂੰ ਲੈ ਕਰ ਆਵਾਂ ਜੀ ਸੋਹਣਿਆ, ਤੁਹਾਨੂੰ ਲੈ ਕਰ ਆਵਾਂ ਜੀ ਆਪ ਦੇ। ਜਿਨੀ ਦੇਸੀ ਮੈਂ ਜਾਣਾ ਨੀ ਨਾਜ, ਜਾਣਾ ਨੀ ਨਾਜ ਗੋਰੀਏ, ਉਤੇ ਬਾਂਦਰ ਨੀ ਨਾਜ। ਬਾਂਦਰਾਂ ਨੂੰ ਲਾ ਦਿਆਂ ਪਿੰਜਰੇ, ਤੁਹਾਨੂੰ ਲੈ ਕਰ ਆਵਾਂ ਵਜ਼ੀਰਾ ਜੀ ਸੋਹਣਿਆ, ਤੁਹਾਨੂੰ ਲੈ ਕਰ ਆਵਾਂ ਜੀ ਆਪ ਦੇ। ਜਿਨੀ ਦੇਸੀ ਮੈਂ ਜਾਣਾ ਨੀ ਨਾਜ, ਜਾਣਾ ਨੀ ਨਾਜ, ਉਥੇ ਮੋਰ ਨਾ ਜੋ ਗੋਰੀਏ, ਉਥੇ ਮੋਰਨੀ ਨਾ ਜੋ। ਮੋਰਾਂ ਨੂੰ ਬਾਗਲ ਵਾਦੇ ਮਾਂ ਤੁਹਾਨੂੰ ਲੈ ਕਰ ਆਵਾਂ ਵਜ਼ੀਰਾ ਜੀ ਸੋਹਣਿਆ, ਤੁਹਾਨੂੰ ਲੈ ਕਰ ਆਵਾਂ ਜੀ ਆਪ ਦੇ। ਲਿਖ ਪਰਵਾਨਾ ਭੇਜਦੀ ਕਰ ਆਜੋ ਵਜ਼ੀਰਾ ਜੀ ਸੋਹਣਿਆ, ਕਰ ਆ ਜਾਓ ਜੀ ਆਪ ਦੇ। ਲਓ ਜੀ, ਗੀਤ ਹੋਇਆ ਪੂਰਾ। ਧੰਨਵਾਦ ਸਾਡਾ ਗੀਤ ਸੁਣਨ ਲਈ ਤੇ ਇੰਨਾ ਸਾਨੂੰ ਟਾਈਮ ਦਿੰਦੇ ਹੋ, ਮੈਂ ਤਾਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਲਓ ਹੁਣ ਤੁਸੀਂ ਨੁਕਤੇ ਦੀ ਉਡੀਕ ਕਰਦੇ ਹੋਵੋਗੇ ਨਾ, ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਤੇ ਨੁਕਤਾ ਬਹੁਤ ਹੀ ਅਹਿਮ ਹੈ। ਜਿਉਂ ਡਿਲੀਵਰੀ ਵੇਲੇ ਆਪਾਂ ਮੇਰੇ ਆਪਣੇ ਘਰੇ ਮੇਰੀ ਆਪਣੀ ਬੇਟੀ ਕਿਰਨ ਸ਼ਰਮਾ, ਤੁਸੀਂ ਉਹਨਾਂ ਦਾ, ਮੇਰੀ ਬੇਟੀ ਵੀ ਮਤਲਬ ਜਗਰਾਤੇ ਕਰਦੀ ਹੈ, ਉਹਦੇ ਗੀਤ ਬਹੁਤ ਆਏ ਹੋਏ ਨੇ, ਗੱਭਰੂ ਗੀਤ, ਅੱਥਰਾ ਸਵੈ ਗੀਤ, ਉਹਨਾਂ ਦੇ ਤੁਸੀਂ ਲਾਈਵ ਕਿਰਨ ਸ਼ਰਮਾ ਦਾ ਲਾਈਵ ਪ੍ਰੋਗਰਾਮ ਕੱਢ ਕੇ ਦੇਖਿਓ, ਮੇਰੀ ਬੇਟੀ ਹੈ। ਤੇ ਤੁਸੀਂ ਉਹਦੇ ਗੀਤ ਸੁਣਿਓ ਤੇ ਨਾਲੇ ਉਹਦੀ ਗੱਲ ਦੱਸਦੀ ਹਾਂ ਤੁਹਾਨੂੰ। ਤੇ ਅਸੀਂ ਇਹ ਨੁਕਤਾ ਉਹ 'ਤੇ ਵਰਤਿਆ ਤੇ ਮੇਰੀ ਬੇਟੀ ਦੇ ਬੇਟੀ ਹੋਈ ਤਾਂ ਉਹ ਅਸੀਂ ਡਾਕਟਰ ਕੋਲ ਜਦੋਂ ਚਲੇ ਗਏ ਤਾਂ ਉਹ ਕਹਿਣ ਲੱਗੇ ਜੀ 12 ਵਜੇ ਤੱਕ ਬੱਚਾ ਹੋ ਜੂ। ਸਾਨੂੰ ਐਂ ਹੋ ਗਿਆ ਵੀ ਅਸੀਂ ਤਾਂ ਜੇ ਇੱਥੇ ਕਿਤੇ ਆਪਰੇਸ਼ਨ ਨਾ ਕਰਾਉਣਾ ਪਏ, ਜੇ ਕਿਤੇ ਐਂ ਨਾ ਹੋ ਜੇ, ਮਾਵਾਂ ਦੇ ਦਿਲ ਨਹੀਂ ਹੁੰਦੇ। ਤੇ ਉੱਧਰੋਂ ਉਹਦੇ ਡੈਡੀ ਕਹਿੰਦੇ, ਭਰਾ ਵੀ ਕਹੇ ਵੀ ਅਸੀਂ ਤਾਂ ਭਾਈ ਪਟਿਆਲੇ ਲੈ ਜਾਂਗੇ, ਵੀ ਇੱਥੇ ਕਾਹਤੋਂ ਰੱਖੀਏ, ਲਹਿਰੇ ਗਾਗੇ। ਉੱਥੇ ਪ੍ਰਾਹੁਣਾ ਮੇਰਾ ਜਮਾਈ ਪ੍ਰੋਫੈਸਰ ਸੀ, ਉੱਥੇ ਹੀ ਉਹ ਰਹਿੰਦੇ ਸੀਗੇ ਤੇ ਉੱਥੇ ਜਵਾਹਰ ਹਸਪਤਾਲ ਹੈ। ਉਹ ਤਾਂ ਫਿਰ ਇਹਨਾਂ ਦੀ ਮਰੀਜ਼ ਹੀ ਬਣ ਗਏ ਉਹ, ਇਹ ਦੋਵੇਂ ਸਕੀਆਂ ਭੈਣਾਂ ਵਾਂਗੂ ਰਹਿਣ ਲੱਗ ਗਏ, ਡਾਕਟਰਨੀ ਤੇ ਇਹ। ਤੇ ਅਸੀਂ ਜਦੋਂ ਗਏ ਤੇ ਮੈਂ ਉਹਨਾਂ ਨੂੰ ਦੱਸਿਆ ਜੀ, ਕਹਿੰਦੇ ਇੰਨੇ ਵਜੇ ਬੱਚਾ ਹੋ ਜੂ ਜੀ। ਮੈਂ ਕਿਹਾ ਜੀ ਸਾਨੂੰ ਤਾਂ, ਅਸੀਂ ਤਾਂ ਪਟਿਆਲੇ ਲੈ ਕੇ ਜਾਂਦੇ ਹਾਂ। ਉਹ ਕਹਿੰਦੇ ਵੀ ਜੇ ਆਪਰੇਸ਼ਨ ਕਰਨਾ ਪੈ ਗਿਆ, ਕਹਿੰਦੇ ਸਾਨੂੰ ਪਤਾ ਨਹੀਂ ਆਪਰੇਸ਼ਨ ਹੋਣਾ, ਤੁਹਾਡੇ ਨਾਲੋਂ ਸਾਨੂੰ ਵੱਧ ਪਿਆਰੀ ਆ। ਫਿਰ ਮੈਂ ਕਿਹਾ ਜੀ ਇੱਕ ਮੇਰੇ ਸਤਿਗੁਰਾਂ ਨੇ ਦੱਸਿਆ ਤੇ ਅਸੀਂ ਗਊ ਦੇ ਗੋਹੇ ਦਾ ਪਾਣੀ, ਉਹ ਕਹਿੰਦੇ ਉਹ ਤਾਂ ਮੈਂ ਵੀ ਸੁਣਿਆ, ਤੇ ਲਿਆਓ ਫਟਾਫਟ ਤੁਸੀਂ। ਅਸੀਂ ਗਊਸ਼ਾਲਾ ਗਏ, ਮੈਂ ਤੇ ਮੇਰਾ ਬੇਟਾ, ਤੇ ਵੀ ਦੇਸੀ ਗਊ ਦਾ ਗੋਹਾ ਤਾਜ਼ਾ ਹੀ ਹੋਵੇ ਤੇ ਘੰਟੇ ਕੁ ਦਾ ਪੁਰਾਣਾ ਤਾਂ ਕੁਛ ਗੱਲ ਨਹੀਂ। ਜਦੋਂ ਅਸੀਂ ਗਏ ਤੇ ਗਊਆਂ ਤਾਂ ਉੱਥੇ ਲਹਿਰੇ ਸਾਰੇ ਦੇਸੀ ਗਊਆਂ ਦਾ ਹੀ ਸੀਗਾ ਗਊਸ਼ਾਲਾ। ਅਸੀਂ ਪਹਿਲਾਂ ਹਰਾ ਪਾਇਆ, ਜਦੋਂ ਅਸੀਂ ਅੰਦਰ ਗਏ ਤਾਂ ਗਊਆਂ, ਇੱਕ ਗਊ ਉੱਠ ਖੜੀ ਸਾਡੇ ਗਿਆਂ ਤੋਂ ਹੀ, ਉਹਨੇ ਉਹਦੀ ਗੋਹਾ ਕਰਿਆ ਸੀ, ਲਿਫਾਫਾ ਲਿਆ, ਉਹਦੇ 'ਚ ਹੀ ਗੋਹਾ ਪਾ ਲਿਆ।
ਤੇ ਮੈਂ ਉਹਨੂੰ ਲਿਆ ਕੇ ਦਿੱਤਾ, ਮੈਂ ਕਿਹਾ ਲੈ ਪੁੱਤ ਤੂੰ ਹੀ ਪਾਣੀ ਪੂਣੀ ਕੱਢ, ਮੈਨੂੰ ਤਾਂ ਪਤਾ ਨਹੀਂ ਕਿਵੇਂ ਕੱਢਿਆ। ਉਹ ਕਹਿੰਦੀ ਮੈਨੂੰ ਪਤਾ। ਅੱਛਾ, ਉਹਨੇ ਜੀ ਉਹ ਪਾਣੀ ਕੱਢਿਆ ਗੋਹੇ ਦਾ ਅਤੇ ਉਹਨੇ ਇੱਕ ਚਮਚਾ ਇਹਨੂੰ ਕੁੜੀ ਨੂੰ ਦੇ ਤਾ, ਮੇਰੀ ਬੇਟੀ ਨੂੰ, ਕਿ ਮੰਮੀ ਤੂੰ ਬਾਹਰ ਚਲੀ ਜਾ। ਚਲੋ ਕਹਿੰਦੇ ਮਾਂ ਦਾ ਪੈੜਾ ਨਹੀਂ ਆਉਣਾ ਚਾਹੀਦਾ ਜਾਂ ਮਾਂ ਦਾ ਨਾਂ ਜਪੇ ਬੱਚਾ। ਚੱਲ ਮੈਂ ਤਾਂ ਬਾਹਰ ਆ ਗਈ ਅਤੇ ਮੇਰਾ ਬੇਟਾ ਕਹਿੰਦਾ ਮੰਮੀ ਤੂੰ ਆਸਾ ਰਮਾਇਣ ਦਾ ਪਾਠ ਕਰ। ਮੈਂ ਮੇਰੇ ਸਤਿਗੁਰਾਂ ਦਾ ਪਾਠ ਕਰਨ ਲੱਗ ਗਈ ਅਤੇ ਹਾਲੇ ਪਾਠ ਉਹ 10 ਮਿੰਟ ਦਾ ਹੀ ਹੈ, ਪਾਣੀ ਅੰਦਰ ਬੱਚਾ ਬਾਹਰ। ਅਤੇ ਸਾਨੂੰ ਤਾਂ ਉਸੇ ਵਕਤ ਅਸੀਂ ਕੋਲ ਹੀ ਇਹਨਾਂ ਦਾ ਕੁਆਟਰ ਸੀ, ਇਸ ਕੁਆਟਰ 'ਚ ਆ ਕੇ ਅਤੇ ਉਹਦੀ ਸਾਨੂੰ ਫੋਨ ਆਇਆ ਬਈ ਤੁਸੀਂ ਆ ਜਾਓ ਜੀ, ਡਿਲੀਵਰੀ ਤਾਂ ਹੋ ਗਈ, ਤਾਂ ਜਾਦੂ ਹੀ ਹੋ ਗਿਆ ਹੈ ਨਾ। ਅਤੇ ਬੇਟੀ ਨੇ ਜਨਮ ਲੈ ਲਿਆ ਅਤੇ ਧੰਨ ਧੰਨ ਹੋ ਗਈ ਅਤੇ ਨਾ ਕੋਈ ਟੀਕਾ ਲਾਉਣ ਦੀ ਲੋੜ। ਜਿਹੜੇ ਆਏ ਉਹ ਕਹਿੰਦੇ ਆ ਕਮਾਲ ਹੋ ਗਈ। ਫਿਰ ਉਸ ਡਾਕਟਰੀ ਨੇ, ਉਹ ਵੀ ਸੁਣਦੀ ਹੋਣੀ ਹੁਣ ਮੇਰੀ ਵੀਡੀਓ, ਉਸ ਨੇ ਵੀ ਆਪਣੇ ਬੱਚਿਆਂ 'ਤੇ ਵੀ ਇਹੀ ਅਪਣਾਇਆ ਨੁਕਤਾ ਹੈਂ। ਅਤੇ ਇੱਕ ਹੈਗਾ ਮੰਤਰ, ਇਹ ਜੇ ਕਿਸੇ ਦੇ ਵੀ ਤੁਸੀਂ ਬੇਸ਼ੱਕ ਹਸਪਤਾਲ ਦਾਖਲ ਹੋ ਜਾਓ, ਬੇਸ਼ੱਕ ਜਾਂ ਪਹਿਲਾਂ ਦਾ ਕਾਰਡ ਕੂਡ ਲਿਆਓ, ਤੁਸੀਂ ਜਦੋਂ ਨਾ ਦਰਦ ਸ਼ੁਰੂ ਹੋ ਜਾਂਦੇ ਨੇ, ਬਸ ਤੇਜ਼ ਮਾੜਾ ਜਿਹਾ ਦਰਦ ਹੋਏ ਤਾਂ ਉਹਦੀ ਗਊ ਦਾ ਗੋਹਾ ਲਿਆਓ ਅਤੇ ਉਹਦਾ ਪਾਣੀ ਕੱਢੋ, ਦੇਸੀ ਗਊ ਦਾ ਹੋਵੇ ਜਾਂ ਵੱਛੀ ਦਾ ਹੋਵੇ। ਇੱਥੇ ਪੰਜਾਬਣ ਡਾਕਟਰ ਹੁਣ ਵਿਚਾਰੀ ਉਹ ਰਹੀ ਨਹੀਂ ਹੈਗੀ, ਸੁਨਾਮ ਦੇ ਤਾਂ ਸਾਰੇ ਲੋਕ ਜਾਣਦੇ ਹੋਣਗੇ। ਰੁਕਮਣੀ ਦਾਈ ਨੂੰ ਮੈਂ ਦੱਸਿਆ, ਉਹਨੇ ਉਹਦੀ ਬੇਟੀ ਨੂੰ ਪਿਆਇਆ, ਉਹਨਾਂ ਦੇ ਵੀ ਉਹ ਕਹਿੰਦੀ ਅਸੀਂ ਆਪ ਲੋਕਾਂ ਦਾ ਤਾਂ ਕਰੀ ਜਾਂਦੇ, ਆਪ ਦੇ ਤੇ ਦਿਲ ਨਹੀਂ ਖੜਦਾ ਹੁੰਦਾ ਹੈ ਨਾ ਬੱਚਿਆਂ 'ਤੇ। ਉਹਨੂੰ ਵੀ ਉਹੀ ਪਾਣੀ ਪਿਆਇਆ ਅਤੇ ਬਸ ਪਾਣੀ ਲੈਂਦੇ ਸਾਰ ਹੀ ਜੇ 10-20 ਮਿੰਟ ਲੱਗ ਜਾਣ ਤਾਂ ਦੁਬਾਰਾ ਇੱਕ ਚਮਚਾ ਫੇਰ ਦੇ ਦਿਓ, ਹੈ ਨਾ। ਸਤਿਗੁਰਾਂ ਨੇ ਦੱਸਿਆ, ਤੁਸੀਂ ਸਤਸੰਗ 'ਚ ਵੀ ਸੁਣਿਆ ਹੋਣਾ ਅਤੇ ਲੋਕਾਂ ਨੇ ਸਤਸੰਗ 'ਚ ਸੁਣ ਕੇ ਵੀ ਇਹ ਨੁਕਤਾ ਅਪਣਾ ਲਿਆ। ਕੋਈ ਡਰ ਨਹੀਂ, ਕੋਈ ਕਿਸੇ ਨਹੀਂ। ਜੇ ਚੱਲ ਨਾ ਹੋਵੇ ਤਾਂ ਫਿਰ ਕਰ ਲਓ ਜਿਹੜਾ ਕੁਛ ਕਰਨੇ ਦਾ, ਕੋਈ ਨੁਕਸਾਨ ਨਹੀਂ।
ਨੁਕਸਾਨ ਨਹੀਂ।
ਬੱਚਾ ਕਹਿੰਦੇ ਪੁੱਠਾ ਹੋਵੇ, ਸਿੱਧਾ ਹੋਵੇ, ਚਾਹੇ ਅੰਦਰ ਕਹਿੰਦੇ ਬੱਚਾ ਪੂਰਾ ਹੋ ਗਿਆ, ਫੇਰ ਵੀ ਉਹ ਬਾਹਰ ਆ ਜਾਊਗਾ ਇਸ ਪਾਣੀ ਨਾਲ। ਇਹ ਸੀ ਐਸਾ ਇਹ ਜਾਦੂ ਵਾਲਾ ਟ੍ਰਿਕ ਹੈ।
ਉਹ ਪੱਟਾ ਪਵਾ ਦਿੰਦੇ।
ਅਤੇ ਹਾਂ, ਮਤਲਬ ਇਹ ਸਤਿਗੁਰਾਂ ਨੇ ਦੱਸਿਆ। ਬਾਕੀ ਮੈਂ ਇੱਕ ਤੁਹਾਨੂੰ ਇਹ ਜ਼ਰੂਰ ਤੁਸੀਂ ਅਪਣਾ ਕੇ ਦੇਖ ਲਿਓ, ਅਸੀਂ ਆਪਦੇ ਘਰੇ ਅਪਣਾਇਆ। ਅਤੇ ਬੇਟੀ ਨੂੰ ਕਿਹਾ ਵੀ ਇੱਕ ਉਹ ਕਹਿੰਦੀ ਥੋੜ੍ਹੀ ਦੇਰ ਠਹਿਰ ਜੋ, ਮੈਂ ਜੇ ਅਗਲਾ ਤਾਂ ਕਹਿੰਦਾ ਵੀ ਮੈਨੂੰ ਤਾਂ ਸਮੈਲ ਆਊ ਉਸ ਟਾਈਮ ਤਾਂ ਚਾਹੇ ਜ਼ਹਿਰ ਪਾ ਦਿਓ, ਜਨਾਨੀ ਉਹ ਵੀ ਲੈ ਲੈਂਦੀ ਆ, ਅਤੇ ਮੂੰਹ 'ਚ ਪਾ ਕੇ ਚਮਚਾ ਅਤੇ ਨੱਕ ਘੁੱਟ ਦਿਓ, ਪਾਣੀ ਤਾਂ ਉਹਦੀ ਅੰਦਰ।
ਬੱਚਾ ਬਾਹਰ।
ਬੱਚਾ 2-3 ਮਿੰਟ ਮਸਾਂ ਲੱਗਦੇ ਨੇ। ਇੱਕ ਮੈਂ ਹਰੀਜਨਾਂ ਦੀ ਕੁੜੀ ਨੂੰ ਦੱਸਤਾ, ਉਹਨਾਂ ਨੇ ਗੱਡੀ 'ਚ ਪਾਈ ਲਿਆਉਂਦੇ ਸੀ ਸੁਨਾਮ, ਕਿਲੋਮੀਟਰ 1.5 ਕਿਲੋਮੀਟਰ ਸੀ ਹਸਪਤਾਲ ਅਤੇ ਕੋਠਿਆਂ 'ਚ ਰਹਿੰਦੇ ਸੀ। ਉਹ ਦਾਈ ਨਾਲ ਸੀ, ਉਹ ਤਾਂ ਉੱਥੇ ਤੱਕ ਪਹੁੰਚਣਾ ਨਹੀਂ ਮਿਲੇ, ਬੱਚਾ ਪਾਣੀ ਦੇ ਕੇ ਉਹਦੀ ਗੱਡੀ ਤੋਰ ਲਈ, ਉਹ ਗੱਡੀ ਦੇ ਵਿੱਚ ਹੀ ਬੱਚਾ ਹੋ ਗਿਆ। ਚੱਲ ਜੇ ਕਿਸੇ ਨੂੰ ਮਾੜਾ ਮੋਟਾ ਟਾਈਮ ਵੀ ਲੱਗਦਾ, ਕਿਸੇ ਨੂੰ ਲੱਗ ਸਕਦਾ, ਤਾਂ ਫੇਰ ਦੁਬਾਰਾ ਦੇ ਦਿਓ, ਉਡੀਕ ਕਰਕੇ ਘੰਟੇ ਮਗਰੋਂ ਦੇ ਦਿਓ। ਜੇ ਇੰਨਾ ਟਾਈਮ ਵੀ ਕਿਤੇ ਲੱਗਦਾ, ਬੱਚਾ ਕੋਈ ਪੁੱਠਾ ਸਿੱਧਾ ਕੁਛ ਵੀ ਹੈ, ਇਹਦੇ ਨਾਲ ਹਰ ਹਾਲਤ ਪੈਦਾ ਹੋਊ ਬੱਚਾ। ਦੇਖੋ ਜਿਹੜੀ ਕੋਈ ਦਰਦ ਹੋਣਾ ਤਕਲੀਫ, ਉਹ ਤਾਂ ਉਹ ਹੋਣੀ ਹੁੰਦੀ ਹੈ ਨਾ, ਟੀਕਾ ਲਾਓ ਤਾਂ ਵੀ ਹੁੰਦੀ ਹੈ ਉਹ ਤਾਂ, ਹੈ ਨਾ।
ਪਰ ਘੱਟ ਤਕਲੀਫ ਹੁੰਦੀ ਹੈ ਇਹਦੇ ਨਾਲ। ਫਿਰ ਇੱਕ ਹੈਗਾ ਮੰਤਰ, ਉਹ ਨਾਲ ਲੱਗਦੇ ਹੱਥ ਹੀ ਦੱਸਦੇ ਆ। ਅਤੇ ਬਠਿੰਡੇ ਇਸ ਤਰ੍ਹਾਂ ਹੀ ਹਸਪਤਾਲ ਦੇ ਵਿੱਚ ਕੋਈ ਲੇਡੀ ਦਾਖਲ ਸੀ, ਉੱਥੇ ਮੇਰੀ ਬੇਟੀ ਢਿੱਲੀ ਸੀ ਅਤੇ ਉੱਥੇ ਮੈਂ ਕਹਿੰਦੀ, ਮੰਮੀ ਲੈ ਤੂੰ ਇਹਨੂੰ ਨੱਪ ਘੁੱਟ ਦੇ, ਇਹਨੂੰ ਮੰਤਰ ਦੱਸ ਦੇ। ਅਤੇ ਉਹ ਕਹਿੰਦੇ ਜੀ ਇਹਨਾਂ ਦੇ ਸਵੇਰੇ 4 ਵਜੇ ਬੱਚਾ ਹੋਊ। ਮੈਂ ਕੁੜੀ ਨੂੰ ਨੱਪਣ ਘੁੱਟਣ ਲੱਗ ਗਈ, ਉਹਦੀ ਮਾਂ ਰੋਟੀ ਲੈਣ ਘਰੇ ਚਲੀ ਗਈ, ਮਾਸੀ ਕੋਲੇ ਬੈਠੀ ਸੀ। ਮੈਂ ਕਿਹਾ ਲੈ ਪੁੱਤ, ਆਹ ਮੰਤਰ ਹੈ, ਤੂੰ ਆਪਦੇ ਮੂੰਹ 'ਚ ਜਪਣਾ, ਸਾਨੂੰ ਨਹੀਂ ਸੁਣਾਉਣਾ। ਉਹ ਥੋੜ੍ਹੇ ਥੋੜ੍ਹੇ ਦਰਦ ਹੈਗੇ ਸੀ। ਉਹ ਕੁੜੀ ਲੱਗ ਗਈ ਕਰਨ। ਮੈਂ ਕਿਹਾ ਪਹਿਲਾਂ ਤੂੰ ਪਹਿਲਾਂ ਚੰਗੀ ਤਰ੍ਹਾਂ ਸਿੱਖ ਲੈ। ਕਹਿੰਦੀ ਕਿਵੇਂ ਆਂਟੀ? ਮੈਂ ਜੰਬਲਾ ਜੰਬਲਾ ਜੰਬਲਾ। ਉਹ ਕਹਿੰਦੀ ਜਮਲਾ। ਮੈਂ ਕਿਹਾ ਜਮਲਾ ਨਹੀਂ, ਜੰਬਲਾ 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 ਜੰਬਲਾ। ਤੁਸੀਂ ਧਿਆਨ ਨਾਲ ਲਿਖ ਲਓ, ਜੰਬਲਾ, ਜੱਜੇ ਟਿੱਪੀ ਭੱਬਾ ਲੱਲੇ ਕੰਨਾ ਲਾ, ਜੰਬਲਾ ਜੰਬਲਾ ਜੰਬਲਾ, ਚਾਹੇ ਜੱਜੇ ਤੇ ਟਿੱਪੀ ਲਾ ਲਓ, ਹੈ ਨਾ। ਜੰਬਲਾ ਜੰਬਲਾ ਮੂੰਹ 'ਚ ਜਪਣਾ, ਉੱਚੀ ਨਹੀਂ ਬੋਲਣਾ। ਅਤੇ ਉਹ ਜਪਣ ਲੱਗ ਗਈ। ਉਹ ਕੁੜੀ ਦੇ ਤਾਂ ਦਰਦ ਇੱਕਦਮ ਤੇਜ਼ ਹੋ ਗਏ ਅਤੇ ਉਹ ਪਈ ਸੀ ਬੈੱਡ 'ਤੇ। ਉਹ ਸਾਨੂੰ ਪਰੇ ਹੋ ਕੇ ਕਹਿੰਦੀ ਵੀ ਮੈਂ ਉੱਠਣਾ। ਉੱਠ ਕੇ ਉਹ ਮਾੜਾ ਜਿਹਾ ਖੜ੍ਹੀ ਹੋਈ, ਤੁਰੀ, ਉਹ ਇੱਕਦਮ ਆਏ ਮਤਲਬ ਤੇਜ਼ ਉਹਦਾ ਨੱਕ ਵੱਟਣ ਲੱਗ ਗਈ। ਜਦੋਂ ਮੈਂ ਉਹਦੀ ਮਾਸੀ ਨੂੰ ਕਿਹਾ, ਪੁੱਤ ਤੇਜ਼ ਦਰਦ ਹੋ ਗਏ, ਅਤੇ ਉਹ ਮੈਂ ਕਿਹਾ ਤੂੰ ਬੋਲੀ ਨਾ, ਤੂੰ ਆਦਾ ਜਪ ਕਰੀ ਚੱਲ। ਭੱਜ ਕੇ ਨਰਸ ਨੂੰ ਸੱਦ ਕੇ ਲਿਆਏ। ਉਹ ਕਹਿੰਦੀ ਲੈ ਕੇ ਚੱਲੋ ਫਟਾਫਟ। ਉਸੇ ਵਕਤ ਉਹਦੇ ਮੁੰਡਾ ਹੋ ਗਿਆ। ਉਹ ਇਸ ਨੇ ਐਸਾ ਜਾਦੂ ਕਰਿਆ। ਇਹ ਮੰਤਰ ਹੈ ਅਤੇ ਉਹ ਦਵਾਈ ਸਮਝੋ, ਦਵਾਈ ਹੋਈ ਹੈ ਜਿਹੜਾ ਗਊ ਦਾ ਗੋਹੇ ਦਾ ਪਾਣੀ, ਕਿਤੇ ਗਊ ਪਿਸ਼ਾਬ ਨਹੀਂ, ਗਊ ਦੇ ਦੇਸੀ ਗਊ ਹੋਵੇ, ਤਾਜ਼ੀ ਗਊ ਸੂਈ ਨਾ ਹੋਵੇ, ਹੈ ਨਾ, ਜਾਂ ਵੱਛੀ ਹੋਵੇ 2-2.5 ਸਾਲ ਦੀ, ਉਹਦਾ ਗੋਹਾ ਹੋਵੇ, ਹੈ ਨਾ।
ਆਹੋ। ਮਲਮਲ ਦੇ ਕੱਪੜੇ ਪਾ ਕੇ।
ਅਤੇ ਪਾਣੀ ਗੋਹੇ ਉਹਦੇ ਵਿੱਚ ਮਲਮਲ ਦੇ 'ਚ ਨਹੀਂ, ਉਹਦੇ 'ਚ ਜੇ ਪੌਣੇ ਦੇ ਵਿੱਚ ਹੀ ਨਿਕਲ ਆਉਂਦਾ। ਕਹਿੰਦੇ ਮੈਂ ਇਹਨੂੰ ਪੁੱਛਿਆ ਨਹੀਂ ਤਾਂ ਕਿਵੇਂ ਕੱਢਿਆ, ਚਲੋ ਨਿਕਲ ਆਉਂਦਾ।
ਹਾਂ ਹਾਂ।
ਕਈ ਵਾਰੀ ਤਾਂ ਜੇ ਢਿੱਲਾ ਜਿਹਾ ਗੋਹਾ ਹੁੰਦਾ ਤਾਂ ਤੁਸੀਂ ਐਂ ਥਾਲ 'ਚ ਪਾ ਕੇ ਧਰ ਲਿਆ ਤਾਂ ਵੀ ਪਾਣੀ ਸਿੰਮਿ ਆਉਂਦਾ, ਹੈ ਨਾ। ਨਹੀਂ ਤਾਂ ਫਿਰ ਜੇ ਮਾੜਾ ਮੋਟਾ ਵਿੱਚ ਗੋਹਾ ਵੀ ਰਲ ਜੂ, ਪਾ ਦਿਓ, ਕੁਛ ਨਹੀਂ ਹੁੰਦਾ।
ਹੁੰਦਾ ਇਹ ਤਾਂ ਸੁੱਚੇ ਹੀ ਸੁੱਚੇ।
ਐਂਟੀਬਾਇਓਟਿਕਾਂ ਨਾਲ ਤਾਂ ਸੁੱਚਾ ਹੀ ਸੁੱਚਾ ਹੈ ਨਾ। ਅਤੇ ਮਤਲਬ ਸਤਿਗੁਰਾਂ ਨੇ ਦੱਸੀ ਕਹਾਣੀ, ਕਹਿੰਦੇ ਵੀ ਡਾਕਟਰਾਂ ਨੇ ਕਿਹਾ ਵੀ ਜਾਂ ਮਾਂ ਬਚੂ ਜਾਂ ਬੱਚਾ ਬਚੂਗਾ, ਅਤੇ ਜਿਹੜਾ ਬਚੂ ਉਹ ਮੈਂਟਲੀ ਅਪਸੈਟ ਹੋਊ। ਉਹਨਾਂ ਨੇ ਕੋਈ ਸਾਧਕ ਹੋਣਾ ਉੱਥੇ ਬਾਪੂ ਜੀ ਦਾ, ਉਹਨਾਂ ਨੇ ਫੋਨ ਕਰ ਲਿਆ। ਉਹ ਕਹਿੰਦੇ ਵੀ ਕੁਛ ਨਹੀਂ ਕਰਨਾ, ਆਹ ਗਊ ਦੇ ਗੋਹੇ ਦਾ ਪਾਣੀ ਪਿਲਾ ਦਿਓ। ਅਤੇ ਉਹ ਬੇਟੀ ਹੋ ਗਈ। ਹੁਣ ਉਹ ਕਹਿੰਦੇ ਅੱਠਵੀਂ 'ਚ ਪੜ੍ਹਦੀ ਹੈ। ਫਿਰ ਦੂਸਰੀ ਬੇਟੀ ਹੋ ਗਈ, ਫਿਰ ਬੇਟਾ ਵੀ ਹੋ ਗਿਆ। ਤਿੰਨੇ ਮਾਂ ਪੁੱਤ ਰਾਜੀ ਖੁਸ਼ੀ, ਤਿੰਨੇ ਬੱਚੇ। ਅਤੇ ਉਹ ਕਹਿੰਦੇ ਅਸੀਂ ਆਸਾ ਰਮਾਇਣ ਦਾ ਪਾਠ ਕਰਿਆ ਅਤੇ ਇਹੀ ਪਾਣੀ ਪਿਆ। 21 ਵਾਰੀ ਲੈ ਕੇ ਭਗਵਾਨ ਦਾ ਨਾਂ ਜਪਦਾ, ਗੁਰੂ ਮੰਤਰ ਪੜ੍ਹ ਕੇ ਉਹ ਪਾਣੀ ਪਿਆ ਦਿਓ, ਜਿਹੜਾ ਗਊ ਦਾ ਗੋਹੇ ਦਾ ਕੱਢਿਆ। ਜਿਹੜਾ ਵੀ ਤੁਹਾਨੂੰ ਮੰਤਰ ਆਉਂਦਾ, ਜਿਹੜੇ ਵੀ ਤੁਸੀਂ ਗੁਰੂ ਨੂੰ ਮੰਨਦੇ ਹੋ, ਉਹਦਾ ਨਾਮ ਲੈ ਲਓ, ਰਾਮ ਰਾਮ ਕਹਿ ਲਓ 21 ਵਾਰੀ, ਸਮਝ ਗਏ ਨਾ, ਅਤੇ ਉਹ ਪਿਆ ਦਿਓ, ਪਰਮਾਤਮਾ ਭਲੀ ਕਰੂਗਾ। ਸਾਡਾ ਆਪਦਾ ਪਰਤਿਆ, ਮੇਰੀ ਦੋਹਤੀ ਹੋਈ, ਇੱਕ ਮਿੰਟ ਹੀ ਲੱਗਿਆ। ਹਾਂ, ਬਾਕੀ ਉਸਦੀ ਕਿਰਪਾ ਪਰਮਾਤਮਾ ਦੀ। ਇਹ ਸਤਿਗੁਰਾਂ ਨੇ ਦੱਸਿਆ, ਮੈਂ ਆਪਦੇ ਕੋਲੋਂ ਨਹੀਂ ਬਣਾਇਆ।
ਲੋ ਮਾਣੋ ਇਸ ਗੀਤ ਦਾ ਆਨੰਦ ਤੇ ਇਸ ਨੁਕਤੇ ਦਾ। ਤੇ ਇਹਦੀ ਸਾਰਿਆਂ ਨੂੰ ਲੋੜ ਹੈ, ਹਰੇਕ ਮਾਂ ਬਾਪ, ਮਾਂ ਨੂੰ, ਸੱਸ, ਸਭ ਨੂੰ ਔਖਾ ਹੁੰਦਾ ਵੀ ਸਾਡੀ ਡਿਲੀਵਰੀ ਸਹੀ ਹੋ ਜੇ। ਕੋਈ ਆਪਰੇਸ਼ਨ ਦੀ ਲੋੜ ਨਹੀਂ, ਪੁੱਠਾ ਹੈ ਬੱਚਾ, ਸਿੱਧਾ ਹੈ, ਕੁਛ ਵੀ ਹੈ, ਉਹਨੇ ਹਰ ਹਾਲਤ ਜਨਮ ਲੈ ਲੈਣਾ। ਇਹ ਪਿਆਏ ਤੋਂ 10-12 ਗ੍ਰਾਮ, ਸਮਝ ਗਏ? ਚਮਚਾ ਇੱਕ 10-12 ਗ੍ਰਾਮ ਦਾ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਹੈ ਨਾ। ਤੇ ਜੇ ਟਾਈਮ ਲੱਗ ਜੇ ਤਾਂ ਫੇਰ ਪਿਆ ਦਿਓ, ਬਸ ਹੋਰ ਵੇਟ ਕਰ ਲਓ, ਨਹੀਂ ਤਾਂ ਟਾਈਮ ਲੱਗਦਾ ਨਹੀਂ। ਬਾਹਲਿਆਂ ਨੂੰ ਤਾਂ ਟਾਈਮ ਲੱਗਦਾ ਨਹੀਂ, 2-3 ਮਿੰਟ ਹੀ ਲੱਗਦੇ ਨੇ ਬਸ। ਤੇ ਲਓ ਮਾਣੋ ਇਸ ਨੁਕਤੇ ਦਾ ਆਨੰਦ।